ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣ ਮੱਤਾ ਨਗਰ ਆ ਪਿੰਡ ਥਾੜੇ ਮੋੜ। ਤੁਸੀਂ ਕੀ ਆਉਣਾ, ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੀ ਤਾਂ ਤੁਹਾਨੂੰ ਮੋੜ ਰੋਡ ਦੇ ਉੱਤੇ ਮਿਲੂਗਾ ਪਿੰਡ ਵਾੜਾ ਦੜਾਕਾ, ਤੇ ਵਾੜੇ ਦੜਾਕੇ ਤੋਂ ਸਿੱਧੀ 4-5 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਪਿੰਡ ਆਉਂਦਾ ਵਾ ਵਾੜਾ ਦੜਾਕਾ ਮਿੱਤਰੋ। ਤੇ ਵਾੜੇ ਦੜਾਕੇ ਤੋਂ ਆਉਂਦਾ ਵਾ ਸਿੱਧਾ ਥਾੜੇ ਮੋੜ, ਤੇ ਥਾੜੇ ਮੋੜ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇੱਕ ਪਹਿਲਣ ਪਲੂਣ ਵਹਿੜ ਵਿਕਾਊ ਆ ਬਾਈ ਹੁਣੇ ਉਹਦੀ ਖੂਬਸੂਰਤ ਕੁਆਲਿਟੀ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕਿਹੜੇ ਟੀਕੇ ਦੀ ਆ, ਸਾਰੀਆਂ ਗੱਲਾਂ ਬਾਤਾਂ ਕਰ ਲਾਂਗੇ। ਸੀਮਨ ਦੀ ਡਿਟੇਲ ਜੋ ਮਾਲਕ ਦੇ ਦੁਆਰਾ ਦਿੱਤੀ ਜਾਊਗੀ ਉਹ ਮਾਲਕ ਨੂੰ ਹੀ ਉਸ ਦੇ ਬਾਰੇ ਪੁਖਤਾ ਜਾਣਕਾਰੀ ਹੋਊਗੀ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ ਸਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਠੀਕ ਠਾਕ ਵਧੀਆ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਨਾਮ ਗੁਰਤੇਜ ਸਿੰਘ।
ਸਾਨਾ ਵੀਰੇ?
ਨਛੱਤਰ ਸਿੰਘ।
ਨਛੱਤਰ। ਗੁਰਤੇਜ ਬਾਈ ਆਪਣਾ ਘਰ ਆ ਗਿਆ ਵਾ ਪਿੰਡ ਦੇ ਵਿੱਚ ਹਨਾ?
ਹਾਂਜੀ ਹਾਂਜੀ।
ਠੀਕ ਆ। ਅੱਛਾ ਗੁਰਤੇਜ ਵੀਰੇ, ਘਰ ਦੀ ਹੀ ਆ ਬੱਚੀ ਇਹ?
ਇਹ ਆਪਾਂ ਬੱਚਾ ਹੀ ਲਿਆ ਸੀ 1.5 ਕੁ ਮਹੀਨੇ ਦਾ ਹੀ।
ਤੇ ਨਿੱਕੀ ਬੱਚੀ ਹੋਈ ਲਈ ਸੀ ਹੈਂ?
ਹਾਂਜੀ।
ਠੀਕ ਆ ਵੀਰੇ, ਲਈ ਫਿਰ ਇਹ ਫਾਰਮ ਫੁਰਮ ਚ ਹੀ ਜਾ ਕੇ
ਹਾਂਜੀ, ਫਾਰਮ ਤੋਂ ਲਈ ਸੀ, ਪੰਨੀ ਵਾਲੇ ਫਾਰਮ 'ਚ।
ਪੰਨੀ ਵਾਲੇ ਫਾਰਮ ਤੋਂ। ਇਹ ਕਿਹੜੇ ਸੀਮਨ ਦੀ ਆਪ ਆ ਵੀਰੇ?
ਇਹ ਆਪ ਹੈਗੀ ਹੈ NDD 168 number ਬੁੱਲ ਦੀ।
NDD 168 number ਬੁੱਲ ਦੀ ਹੈ।
ਹਾਂਜੀ।
ਅਸਲ ਜਿਹੜਾ ਉਹਦਾ ਹੀ ਲੱਗਾ ਹੋਇਆ ਜਿਹੜਾ ਟੈਗ ਦੀ ਉਹ ਟੈਗ ਜ਼ਰੂਰ ਕੰਨ ਦੇ ਵਿੱਚ ਲੱਗਾ ਜਿਹੜਾ, ਉਹ ਸਰਚ ਮਾਰ ਲੂਗਾ ਅਗਲਾ।
ਉਹਦਾ ਹੀ ਲੱਗਿਆ, ਹਾਂਜੀ।
ਸਹੀ ਸਹੀ ਕਰਕੇ ਵਿਖਾ ਦੇ, ਸਿੱਧਾ ਕਰ ਮਾੜਾ ਜਿਹਾ ਕੰਨ ਸਹੀ ਕਰੀ ਵੀਰੇ, ਜਾ ਕੇ ਵਿਖਾਈ। ਤੇਰੇ ਤੋਂ ਡਰਦੀ ਘੱਟ ਆ, ਇਹ ਕਲੀਅਰ ਕਰਾਈ ਦੇ। ਦੰਦ ਤੇ ਦੋਵੇਂ ਚੀਜ਼ਾਂ ਕਲੀਅਰ ਕਰਾ ਦੇ। ਵੇਖ ਲਾ ਬਾਈ। ਤਾਂ ਠੀਕ ਆ ਵੀਰੇ, ਦੰਦ ਵੀ ਵਿਖਾ ਦੀ ਬਾਈ, ਦੰਦ ਵੇਖ ਸਕਦੇ ਮਿੱਤਰੋ ਦੰਦ ਦੇ। ਠੀਕ ਆ ਵੀਰੇ, ਇਹ ਦੋ ਦੰਦ ਆ ਪਿਓਰ ਹਨਾ ਵੀਰੇ?
ਹਾਂਜੀ ਹਾਂਜੀ।
ਠੀਕ ਆ। ਅੱਛਾ ਵੀਰੇ, ਇਹਦੀ ਮਾਂ ਦਾ ਦੁੱਧ ਦਾ ਪਤਾ ਹੀ ਕੁਝ ਕਿ ਨਹੀਂ ਤੈਨੂੰ ਕੋਈ?
ਨਹੀਂ, ਆਪਾਂ ਨੂੰ ਮਾਂ ਦੇ ਦੁੱਧ ਦਾ ਨਹੀਂ ਪਤਾ ਜੀ।
ਅੱਗੇ ਸੀਮਨ ਕਿਹੜਾ ਲਵਾਇਆ ਹੋਇਆ ਇਹਨੂੰ ਐਤਕੀ?
ਸਟਰਾ ਚੰਗੇ ਤੋਂ ਹੀ ਗੱਭਣ ਆ, ਪਰ ਸਟਰਾ ਗਵਾਚ ਗਿਆ ਮੇਰੇ ਕੋਲ।
ਗਵਾਚ ਗਿਆ ਵੀ ਮਤਲਬ ਸਾਂਭਿਆ ਨਹੀਂ ਗਿਆ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਛਾ, ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਦਿਨ ਹਫ਼ਤਾ ਕੁ ਲੈ ਜੂਗੀ।
ਹਫਤਾ ਲੈ ਜੂਗੀ। ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ?
ਹਾਂਜੀ। ਰੇਟ ਫੋਨ ਤੇ।
ਫੋਨ ਤੇ ਹੋਊਗਾ ਜਾਇਜ਼ ਹੀ ਵੈਸੇ?
ਹਾਂਜੀ ਹਾਂਜੀ, ਜਾਇਜ਼।
ਠੀਕ ਹੈ ਵੀਰੇ, ਠੀਕ। ਕੱਢੀ ਤੋਰੀ ਵੀਰੇ ਮਾੜੀ ਜਿਹੀ ਬਾਤ, ਕੀ ਡਿਟੇਲ ਆ ਦੀ ਤੋਰ ਕੇ ਦੱਸੀ ਮਾੜਾ ਜਿਹਾ। ਲੈ ਵੀ ਮਿੱਤਰੋ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆਂ। ਓਕੇ ਦੀ ਰਿਪੋਰਟ ਆ, ਹਰ ਪੱਖ ਤੋਂ, ਹਰ ਪੱਖ ਤੋਂ ਜਾਣਕਾਰੀ ਹੈ ਜਿਹੜੀ ਇਹਦੀ ਪੂਰੀ। ਫਿਊਜ਼ ਕਰ। ਲੈ ਵੀ ਮਿੱਤਰੋ, ਹੁਣ ਤੁਸੀਂ ਤੁਰਦੀ ਦੇਖ ਸਕਦੇ ਆ ਕਰਮਾਂ ਵਾਲੀ ਪਿਓਰ ਦੋ ਦੰਦ ਆ ਵੱਛੀ, ਦਿਨ ਸੂਣ ਦੇ ਵਿੱਚ ਹਫਤਾ 10 ਦਿਨ ਹਜੇ ਕੱਢਦੀ ਆ। ਬਿਊਟੀ ਵਾਲੇ ਪੱਖ ਤੋਂ ਕੋਕੇ ਜਿਹੜੀ ਫਿਰਦੀ ਆ ਕਰਮਾਂ ਵਾਲੀ, ਹਰ ਬਾਕਮਾਲ ਅੰਗਾ ਪੈਰਾਂ ਦੀ, ਖੁੱਲੇ ਡੋਲੇ ਹੱਡਾਂ ਪੈਰਾਂ ਦੀ, ਵਧੀਆ ਟੌਪ ਦੀ ਗਾਂ ਬਣੂਗੀ, ਚੰਗਾ ਦੁੱਧ ਦਊਗੀ, ਕਿਉਂਕਿ ਚੰਗੇ ਸੀਮਨ ਦੀ ਇਹ ਆਪ ਆ ਤੇ ਚੰਗੇ ਸੀਮਨ ਤੋਂ ਹੀ ਅੱਗੇ ਗੱਭਣ ਆ ਮਿੱਤਰੋ। ਇਹ ਕਿੰਨੇ ਨੰਬਰ ਬੁੱਲ ਦੀ ਸੀ? NDD?
NDD 168 number ਦੀ।
NDD 168 number ਬੁੱਲ ਦੀ ਇਹ ਆਪ ਆ, ਅੱਗੇ ਚੰਗੇ ਸੀਮਨ ਤੋਂ ਇਹ ਕਰਮ ਵਾਲੇ ਗੱਭਣ ਆ। ਹਫਤੇ ਤੋਂ 10 ਦਿਨਾਂ ਦੀ ਹਜੇ ਵੈੜ ਕੱਚੀ ਆ, ਲੇਵੇ ਦੀ ਤਿਆਰੀ ਤੂਰੀ ਬਾਕਮਾਲ ਕਰੂਗੀ, ਦੁੱਧ ਵੀ 20-22 ਕਿਲੋ ਟੋਰਾਂ ਨਾਲ ਭਾਂਡੇ ਦੇ ਵਿੱਚ ਪਾ ਜੂਗੀ ਮਿੱਤਰੋ। ਰੇਟ ਬਾਈ ਫੋਨ ਦੇ ਉੱਤੇ ਤੈਅ ਕਰੂਗਾ ਤੇ ਜਿਹੜੇ ਭਰਾ ਨੂੰ ਇਹ ਜਚੂਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਨੰਬਰ ਵੀਰੇ ਦਾ ਲੈ ਲੈਣੇ। ਵੀਰੇ ਨੰਬਰ ਦੱਸੀ ਕਿਹੜਾ ਦੇ ਆਪਣਾ ਭਰਾ?
79738 71301।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
79738 71301।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਮਿੱਤਰੋ ਤੁਸੀਂ ਬਾਈ ਨਾਲ ਰਾਬਤਾ ਕਾਇਮ।
ਸਾਰੀ ਜਾਣਕਾਰੀ ਲੈਤੀ ਹੈ, ਦੰਦਾਂ ਤੋਂ ਲੈ ਕੇ ਟੈਗ ਨੰਬਰ ਤੇ ਇੱਕ ਤੁਹਾਨੂੰ ਵਿਖਾਤਾ ਵਾ। ਅਗਲੀ ਕਾਰਵਾਈ ਤੁਹਾਡੇ ਹੱਥ ਆ, ਤੁਸੀਂ ਕਰਨੀ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।